ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਭੁਪਿੰਦਰ ਸਿੰਘ ਰਾਜੂ ਵੱਲੋਂ ਡਾਕਟਰ ਨਿੱਜਰ ਦੀ ਅਗਵਾਈ ਵਿੱਚ ਇਕਜੁੱਟ ਹੋ ਕੇ ਵਾਰਡਾਂ ਦੇ ਵਿਕਾਸ ਲਈ ਜੈਪਾਲ ਬਾਊ ਦੇ ਦਫ਼ਤਰ ਵਿੱਚ ਮੀਟਿੰਗ ਰੱਖੀ ਗਈ, ਜਿਸ ਵਿੱਚ ਵਾਰਡਾਂ ਦੇ ਸੇਵਾਦਾਰ ਪਹੁੰਚੇ ਅਤੇ ਵਾਰਡਾਂ ਵਿੱਚ ਹੋਣ ਵਾਲੇ ਵਿਕਾਸ ਕੰਮ ਨੂੰ ਇਕਜੁੱਟ ਹੋ ਕੇ ਪੂਰਾ ਕਰਨ ਦਾ ਸੁਨੇਹਾ ਹਲਕਾ ਦੱਖਣੀ ਦੀਆਂ ਸਾਰੀਆਂ ਵਾਰਡਾਂ ਦੇ ਸੇਵਾਦਾਰਾਂ ਨੂੰ ਦਿੱਤਾ ਗਿਆ। ਇਸ ਮੌਕੇ ਡਾਕਟਰ ਨਿੱਜਰ ਦੀ ਅਗਵਾਈ ਵਿੱਚ ਵਾਰਡ ਦੇ ਸੇਵਾਦਾਰਾਂ ਵੱਲੋਂ ਵਿਕਾਸ ਦੇ ਕੰਮਾਂ ਨੂੰ ਆਪਣੀਆਂ ਵਾਰਡਾਂ ਦੇ ਵਿੱਚ ਹੋਰ ਤੇਜ਼ ਗਤੀ ਨਾਲ ਕਰਨ ਦੇ ਲਈ ਸਭ ਨੇ ਰਲ ਕੇ ਇਕਜੁੱਟ ਹੋ ਕੇ ਆਪਣੀਆਂ ਵਾਰਡਾਂ ਵਿੱਚ ਵਿਕਾਸ ਦੇ ਕੰਮਾਂ ਨੂੰ ਕਰਨ ਸੰਬੰਧੀ ਵਿਚਾਰ ਚਰਚਾ ਕੀਤੀ। ਹਾਂਜੀ ਜੈਪਾਲ ਬਾਊ ਜੀ, ਅੱਜ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਭੁਪਿੰਦਰ ਸਿੰਘ ਰਾਜੂ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਸਾਰਿਆਂ ਨੂੰ ਇਕੱਠਾ ਕਰਨ ਦੇ ਲਈ ਸਾਰਿਆਂ ਨਾਲ ਇੱਕ ਸਾਂਝੀ ਮੀਟਿੰਗ, ਸਾਂਝੀਵਾਲਤਾ ਦਾ ਸੰਦੇਸ਼ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਤੇ ਸਾਰੇ ਜਾਣੇ ਇਕੱਠੇ ਰਹਿਣ ਤੇ ਇਲਾਕੇ ਦੇ ਵਿਕਾਸ ਹੋਣ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਰਾਜੂ ਭਾਈ ਦਾ ਧੰਨਵਾਦ ਕਰਦਾ ਹਾਂ, ਇਹਨਾਂ ਦੀ ਸੋਚ ਦਾ ਧੰਨਵਾਦ ਕਰਦਾ ਹਾਂ ਕਿ ਇੰਨੀ ਵਧੀਆ ਸੋਚ ਲੈ ਕੇ ਅੱਜ ਸਾਡੇ ਕੋਲ ਆਏ ਨੇ। ਇਹ ਕਹਿੰਦੇ ਕਿ ਆਪਾਂ ਸਾਰੇ ਭਰਾ ਆਪਣੀ ਪਾਰਟੀ ਦੇ ਬੰਦੇ ਇਕੱਠੇ ਹੋ ਕੇ ਕੰਮ ਕਰੀਏ, ਕਿ ਬਹੁਤ ਵਧੀਆ ਚੀਜ਼ ਹੈ ਜੀ। ਜਦੋਂ ਕਹਿੰਦੇ ਨਾ ਬੰਦ ਮੁੱਠੀ ਵਿੱਚ ਆਪਣੀ ਹੀ ਤਾਕਤ ਹੁੰਦੀ ਹੈ, ਜਦੋਂ ਆਪਾਂ ਸਾਰੇ ਭਰਾ ਇੱਕ ਬੰਦ ਮੁੱਠੀ ਦੀ ਤਰ੍ਹਾਂ ਰਵਾਂਗੇ ਨਾ, ਸਾਡੀ ਤਾਕਤ ਹੋਰ ਵੱਧ ਜਾਏਗੀ। ਪਰਮਾਤਮਾ ਨਾ ਕਰੇ ਕਿਸੇ ਨਾਲ ਵੀ ਨਾ ਵੀ ਹੋਵੇ ਜਾਂ ਕਿਸ ਤਰ੍ਹਾਂ ਵੀ ਆ, ਜਦੋਂ ਆਪਾਂ ਸਾਰੇ ਭਰਾ ਰਲ ਕੇ ਉਹਦਾ ਸਾਥ ਦੇਵਾਂਗੇ, ਉਹ ਕੰਮ ਬੜੀ ਜਲਦੀ ਹੋ ਜਾਏਗਾ। ਬਹੁਤ ਖੁਸ਼ੀ ਆ। ਮੈਂ ਕਹਿੰਦਾ ਜੀ ਇਸੇ ਤਰ੍ਹਾਂ ਸਾਰੇ ਭਰਾ ਸਾਡੇ ਸੋਨੂ ਬਾਬਾ ਜੀ ਜਾਂ ਆਪਣਾ ਹੈਗੇ ਬੱਬਰ ਸਾਹਿਬ ਹੈਗੇ ਜੀ, ਸ਼ੇਰੇ ਪੰਜਾਬ ਜੀ, ਰਾਜੂ ਭਾਜੀ ਆਏ ਨੇ, ਧੰਨਵਾਦ ਹੈ ਜੀ ਇਹਨਾਂ ਦਾ ਬਹੁਤ ਬਹੁਤ। ਇਹ ਬੜਾ ਵਧੀਆ ਉਪਰਾਲਾ ਹੈ। ਪਰਮਾਤਮਾ ਕਰੇ ਜੀ ਇਹ ਸਭ ਤੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਤੇ ਆਪਾਂ ਸਾਰੇ ਰਲ ਮਿਲ ਕੇ ਵੀ ਕੰਮ ਕਰ ਸਕੀਏ।
ਲੱਗ ਰਿਹਾ ਹੈ ਕਿ ਵਾਕਈ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪਹਿਲਾਂ ਤੋਂ ਹੀ ਲੋਕਾਂ ਦੇ ਵਿੱਚ ਵਿਕਾਸ ਦੇ ਕਾਰਜ ਕਰ ਚੁੱਕੀ ਹੈ ਤੇ ਵੱਡੇ ਪੱਧਰ ਤੇ ਵੱਖ-ਵੱਖ ਵਾਰਡਾਂ ਦੇ ਵਿੱਚ ਵਿਕਾਸ ਦੇ ਕੰਮ ਵੀ ਚੱਲ ਰਹੇ ਨੇ ਤੇ ਲੱਗਦਾ ਹੈ ਕਿ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਰੰਗਲੇ ਪੰਜਾਬ ਦੀ, ਤੇ ਉਹ ਮਿਸ਼ਨ ਸਕਸੈਸਫੁਲ ਹੁੰਦਾ ਨਜ਼ਰ ਆ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਨਾ ਜੀ, ਇਹ ਜਿਹੜੀਆਂ ਪਲਾਂਘਾਂ ਨੇ ਨਾ, ਮਾਨ ਸਾਹਿਬ ਨੇ ਆਉਂਦਿਆਂ ਸਾਰ ਜਿਹੜੀਆਂ ਇੰਨੀਆਂ ਸਰਕਾਰੀ ਨੌਕਰੀਆਂ, ਤੁਸੀਂ ਇਹੋ ਹੀ ਅੰਦਾਜ਼ਾ ਲਾਓ ਵੀ ਇਹ ਜਿਹੜਾ ਸਰਵੇ ਹੋਇਆ ਵਾ, ਇਸ ਸਰਵੇ ਦੇ ਵਿੱਚ ਪੰਜਾਬ ਜਿਹੜਾ ਇਸ ਵੇਲੇ ਨੰਬਰ 1 ਤੇ ਆ ਸਰਕਾਰੀ ਨੌਕਰੀਆਂ ਦੇਣ ਦੇ ਵਿੱਚ। ਬਾਕੀ ਤੁਸੀਂ ਇੱਥੋਂ ਅੰਦਾਜ਼ਾ ਲਾਓ, ਇਹ ਸਕੂਲ ਆਫ ਐਮੀਨੈਂਸ, ਮੁਹੱਲਾ ਕਲੀਨਿਕ ਤੁਸੀਂ ਲਾਓ, ਹੋਰ ਬਥੇਰੇ ਖੇਡ ਜਗਤ ਵਿੱਚ ਵੀ ਸਾਰੇ ਪਾਸਿਓਂ ਹੀ ਜਿਹੜਾ ਵਾ ਇਹ ਭਗਵੰਤ ਮਾਨ ਸਾਹਿਬ ਜਿਹੜੇ ਆ ਬੜੇ ਸੋਹਣੇ ਤਰੀਕੇ ਦੇ ਨਾਲ, ਡਾਕਟਰ ਸਾਹਿਬ ਸਾਡੇ ਇੱਧਰੋਂ ਐਮਐਲਏ ਇੰਦਰਬੀਰ ਸਿੰਘ ਜੀ ਨਿੱਝਰ, ਤੇ ਸਮੁੱਚੀ ਜਿਹੜੀ ਪਾਰਟੀ ਹੈ, ਸਮੁੱਚੀ ਜਿਹੜੇ ਸੀਨੀਅਰ ਲੀਡਰਸ਼ਿਪ ਵੀ ਹੈ, ਸਾਰੇ ਜਿੰਨੇ ਵੀ ਇਹ ਕੰਮ ਕਰਨ ਡਏ। ਬਾਕੀ ਜਿਹੜੀ ਗੱਲ ਰਹੀ ਕਿ ਰੰਗਲੇ ਪੰਜਾਬ ਦੀ, ਰੰਗਲੇ ਪੰਜਾਬ ਦਾ ਇਹ ਨਹੀਂ ਮਤਲਬ ਕਿ ਲੋਕਾਂ ਨੇ ਜਾ ਕੇ ਕੋਈ ਖੇਤਾਂ ਤੇ ਜਾਂ ਸੜਕਾਂ ਦੇ ਉੱਤੇ ਢੋਲ ਵਜਾ ਕੇ ਭੰਗੜੇ ਪਾਉਣੇ ਆ। ਰੰਗਲੇ ਪੰਜਾਬ ਦੀ ਸ਼ੁਰੂਆਤ ਇਹੋ ਹੀ ਆ। ਦੂਸਰੇ ਨੰਬਰ ਦੇ ਉੱਤੇ ਜਿਹੜੀ ਵੀ ਇਹ ਡਾਕਟਰ ਸਾਹਿਬ ਵੱਲੋਂ ਮੁਹਿੰਮ ਚਲਾਈ ਗਈ ਆ ਵੀ ਸਾਰੇ ਜਿੰਨੇ ਵੀ ਵਲੰਟੀਅਰ, ਦਰਜਾ ਬਦਰਜਾ ਜਿੰਨੇ ਵੀ ਵਰਕਰ ਨੇ, ਇਹ ਸਾਰੇ ਜਣੇ ਇੱਕ ਮੰਚ, ਇੱਕ ਸਟੇਜ ਦੇ ਉੱਤੇ ਇਕੱਠੇ ਹੋਣ, ਉਹਦੇ ਨਾਲ ਇਹ ਜਿਹੜਾ ਵਾ ਬੜਾ ਇੱਕ ਪਾਰਟੀ ਨੂੰ ਬਲ ਵੀ ਮਿਲੇਗਾ, ਸ਼ਕਤੀ ਵੀ ਮਿਲੇਗੀ ਤੇ ਲੋਕਾਂ ਦੇ ਜਿਹੜੇ ਕੰਮ ਹੈ ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਹੋਣਗੇ। ਇਹਨੂੰ ਹੀ ਤੁਸੀਂ ਇਹੋ ਹੀ ਤਰੀਕੇ ਨਾਲ ਕੰਮ ਤੁਰ ਪਵੇ, ਆਪਸ ਦੇ ਵਿੱਚ ਸਾਡਾ ਪ੍ਰੇਮ ਪਿਆਰ ਬਣ ਜਾਵੇ, ਜਿਹਦੇ ਵਿੱਚ ਸ਼ੇਰੇ ਪੰਜਾਬ ਜੀ, ਸੋਨੂ ਬਾਬਾ ਜੀ, ਇਹ ਸਾਰੇ ਜਿੰਨੇ ਵੀ ਵੀਰ ਨੇ, ਜੈਪਾਲ ਬਾਹੂ ਹੋਰੀ, ਇਹ ਜਿੰਨੇ ਵੀ ਵੀਰ ਨੇ, ਅੱਜ ਸਾਰਿਆਂ ਨਾਲ ਇਹ ਗੱਲਬਾਤ ਕੀਤੀ ਹੈ। ਸਾਰਿਆਂ ਨੂੰ ਹੀ ਡਾਕਟਰ ਸਾਹਿਬ ਦੀ ਇਸ ਸੋਚ ਦੇ ਉੱਤੇ ਖੁਸ਼ੀ ਵੀ ਸਾਰਿਆਂ ਨੇ ਜਤਾਈ ਆ ਤੇ ਇਕੱਠੇ ਹੋ ਕੇ ਚੱਲਣ ਦਾ ਤੇ ਨਾਲ ਹੋਰ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਲਈ ਇਹ ਸਾਰੇ ਜਣੇ ਰਾਜੀ ਨੇ। ਬਾਕੀ ਜਿਹੜਾ ਵੀ ਆ ਗੁਰੂ ਸਾਹਿਬ ਦੇ ਹੱਥ ਵੱਸ ਹੁੰਦਾ, ਬਾਕੀ ਗੁਰੂ ਸਾਹਿਬ ਮਿਹਰ ਕਰਨ। ਅਸੀਂ ਇਸ ਜਿਹੜੀ ਤੁਸੀਂ ਗੱਲ ਕੀਤੀ ਆ ਮਾਨ ਸਾਹਿਬ ਦੇ ਰੰਗਲੇ ਪੰਜਾਬ ਦੀ, ਉਹ ਸ਼ੁਰੂਆਤ ਇੱਥੋਂ ਹੀ, ਇਕੱਠ ਤੋਂ ਹੀ ਹੋਣੀ ਆ ਤੇ ਇਕੱਠ ਹੀ ਆਪਾਂ ਅੱਜ ਇਸੇ ਸਿਲਸਿਲੇ 'ਚ ਹੀ ਅੱਜ ਮੀਟਿੰਗ ਰੱਖੀ ਆ ਤੇ ਬੜਾ ਵਧੀਆ ਸਾਰੇ ਜਣੇ ਹੁੰਗਾਰਾ ਦੇਣ ਡਏ ਆ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ।
ਹਾਂਜੀ, ਸ਼ੇਰੇ ਪੰਜਾਬ ਜੀ ਵੀ ਸਾਡੇ ਵਿੱਚ ਹਾਜ਼ਰ ਨੇ ਤੇ ਅੱਜ ਜੈਪਾਲ ਬਾਊ ਜੀ ਦੇ ਦਫ਼ਤਰ ਦੇ ਵਿੱਚ ਜਿਹੜੀ ਹੈ ਹੰਗਾਮੀ ਮੀਟਿੰਗ ਜਿਹੜੀ ਹੈ, ਵਿਚਾਰ ਚਰਚਾ ਹਲਕਾ ਦੱਖਣੀ ਨੂੰ ਲੈ ਕੇ ਕੀਤੀ ਗਈ ਹੈ ਕਿ ਸਾਰੇ ਹੀ ਵਾਰਡਾਂ ਦੇ ਉਹ ਉਮੀਦਵਾਰ ਜਿਹੜੇ ਵੱਧ ਚੜ੍ਹ ਕੇ ਇਸ ਪੰਜਾਬ ਦੇ ਲਈ ਆਪਣੇ ਆਪ ਨੂੰ ਨਿਛਾਵਰ ਕਰ ਚੁੱਕੇ ਨੇ, ਆਪਣੇ ਆਪ ਨੂੰ ਪੰਜਾਬ ਦੇ ਨਾਂ ਕਰ ਚੁੱਕੇ ਨੇ, ਕਿ ਸਾਂਝੇ ਰੂਪ ਦੇ ਵਿੱਚ ਸਾਰੀਆਂ ਵਾਰਡਾਂ ਦਾ ਵਿਕਾਸ ਇੱਕ ਪੱਧਰ ਦੇ ਉੱਤੇ ਹੋਵੇ। ਕੀ ਕਹਿਣਾ ਚਾਹੋਗੇ ਸ਼ੇਰੇ ਪੰਜਾਬ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਦਸਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਾ ਇਲਾਕਾ ਨਿਵਾਸੀਆਂ ਨੂੰ, ਸਾਰੇ ਜਗਤ ਵਾਸੀਆਂ ਨੂੰ ਸਾਡੇ ਵੱਲੋਂ, ਸਾਡੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਵੱਲੋਂ, ਸਾਡੇ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਜੀ ਵੱਲੋਂ ਸਾਰਿਆਂ ਨੂੰ ਲੱਖ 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 ਵਧਾਈਆਂ। ਦੂਜਾ, ਮੈਂ ਅੱਜ ਬਹੁਤ ਧੰਨਵਾਦ ਕਰਦਾ ਵਾਂ ਸਾਡੇ ਬਾਊ ਵੀਰ ਜੀ, ਉਹਨਾਂ ਦੇ ਅਸੀਂ ਅੱਜ ਇਹ ਸ਼ੋਪ ਤੇ ਬੈਠੇ ਹਾਂ ਸਾਰੇ ਵੀਰ ਇਕੱਠੇ ਹੋ ਕੇ। ਮੇਰੇ ਨਾਲ ਭੁਪਿੰਦਰ ਸਿੰਘ ਰਾਜੂ ਵੀਰ ਜੀ, ਸੋਨੂ ਬਾਬਾ ਜੀ, ਬੱਬਰ ਵੀਰ ਜੀ ਤੇ ਦੂਜਾ ਗਲੋਬਲ ਪੰਜਾਬ ਪ੍ਰੈਸ ਵਾਲੇ ਮੇਰੇ ਵੀਰ ਰਵੀ ਜੀ ਤੇ ਵਰਪਾਲ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢਦੇ ਜੇ ਤੇ ਇਹ ਪਾਰਟੀ ਦੇ ਜੋ ਵੀ ਵਧੀਆ ਕਾਰਜ ਹੁਣ ਤੱਕ ਮੈਸੇਜ ਸਾਰੇ ਹੋਏ ਨੇ, ਤੁਸੀਂ ਅੱਗੇ ਪਹੁੰਚਾਉਂਦੇ ਜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵਾ। ਤੇ ਬਾਕੀ ਤੁਸੀਂ ਦੇਖਦੇ ਕਿ ਜਿਸ ਤਰ੍ਹਾਂ 2 ਸਾਲ ਹੋਏ ਨੇ ਇਹ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਣੇ ਨੂੰ, ਬਹੁਤ ਵਧੀਆ, ਬਹੁਤ ਸੋਹਣੇ ਹੁਣ ਤੱਕ ਕੰਮ ਹੋ ਚੁੱਕੇ ਨੇ। ਜਿਸ ਤਰ੍ਹਾਂ ਹੁਣੇ ਦੱਸਿਆ ਵੀਰ ਜੀ ਹੁਣਾਂ ਨੇ ਵੀ ਕਿ ਤਕਰੀਬਨ 90% ਲੋਕਾਂ ਦੇ ਜ਼ੀਰੋ ਬਿੱਲ ਆ ਰਹੇ ਨੇ, ਕਿੰਨੇ ਅਨੇਕ ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਕਿੰਨੇ ਟੋਲ ਪਲਾਜ਼ਾ ਬੰਦ ਹੋ ਚੁੱਕੇ ਨੇ, ਤਕਰੀਬਨ 50,000 ਸਰਕਾਰੀ ਨੌਕਰੀਆਂ ਸਾਡੀ ਮਾਨ ਸਰਕਾਰ ਨੇ ਦਿੱਤੀਆਂ ਨੇ ਤੇ ਇਹ ਐਸੀਆਂ ਜਿਹੜੀਆਂ ਉਪਲਬਧੀਆਂ ਹੋਈਆਂ ਜੋ ਵੀ ਆ, ਉਹ ਅਸੀਂ ਇਸੇ ਕਰਕੇ ਸਾਰੇ ਵੀਰ ਜਿਹੜੇ ਜੋ ਸਿਰ ਜੋੜ ਕੇ ਬੈਠਦੇ ਆ, ਉਹਦੇ ਵਿਚਾਰ ਕਰਦੇ ਆ ਕਿ ਸਾਡੇ ਵੱਲੋਂ ਸਾਡੀਆਂ ਵਾਰਡਾਂ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਕਿਹੜੇ-ਕਿਹੜੇ ਕੰਮ ਹੁਣ ਤੱਕ ਹੋ ਗਏ ਨੇ ਤੇ ਕਿਹੜੇ-ਕਿਹੜੇ ਅੱਗੇ ਅਸੀਂ ਕਰ ਸਕਦੇ ਹਾਂ। ਉਹ ਸਾਰੇ ਕੰਮ ਅਸੀਂ ਫਿਰ ਸਾਰੇ ਉਡੀਕ ਕੇ ਤੇ ਡਾਕਟਰ ਸਾਹਿਬ ਤੱਕ ਮੈਸੇਜ ਪਹੁੰਚਾਵਾਂਗੇ। ਤੇ ਅਸੀਂ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਡਾਕਟਰ ਸਾਹਿਬ ਦੇ ਨਾਲ ਖੜ੍ਹੇ ਹਾਂ ਹਰ ਵੇਲੇ, ਰਾਤ ਹੋਵੇ ਦਿਨ ਹੋਵੇ, ਤੇ ਅਸੀਂ ਹਲਕੇ 'ਚ ਕੰਮ ਕਰਵਾ ਰਹੇ ਹਾਂ।
ਹਾਂਜੀ ਸੋਨੂ ਬਾਬਾ ਜੀ, ਅੱਜ ਜੈਪਾਲ ਬਾਊ ਜੀ ਦੇ ਦਫ਼ਤਰ ਦੇ ਵਿੱਚ ਬੈਠ ਕੇ ਵਿਚਾਰਾਂ ਕੀਤੀਆਂ ਗਈਆਂ ਨੇ ਕਿ ਕਿਸ ਤਰ੍ਹਾਂ ਹਲਕਾ ਦੱਖਣੀ ਨੂੰ ਹੋਰ ਵਿਕਾਸ ਦੇ ਵੱਲ ਤੋਰਿਆ ਜਾ ਸਕਦਾ ਹੈ। ਕਾਫੀ ਵਿਚਾਰ ਚਰਚਾ ਜਿਹੜੀ ਹੈ ਤੁਹਾਡੇ ਏਰੀਏ ਦੇ ਵਿੱਚ ਵੀ ਚੱਲਦੀ ਹੈ, ਤੁਹਾਡੇ ਬਾਰੇ ਵੀ ਚੱਲਦੀ ਹੈ ਕਿ ਕਾਫੀ ਲੋਕ ਭਲਾਈ ਦੇ ਕੰਮ ਤੁਸੀਂ ਜਿਹੜੇ ਆ ਵੱਧ ਚੜ੍ਹ ਕੇ ਕਰ ਰਹੇ ਹੋ ਤੇ ਨਸ਼ੇ ਨੂੰ ਵੀ ਠੱਲ੍ਹ ਪਾ ਰਹੇ ਹੋ ਨਾਲ ਦੇ ਨਾਲ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਆਪ ਸਾਰੀ ਸੰਗਤ ਨੂੰ। ਨਾਲੇ ਮੈਂ ਬੇਨਤੀ ਕਰਦਾ ਹਾਂ ਕਿ ਮੇਰੀ ਇਹ ਆਸ ਆ ਕਿ ਸਾਰੇ ਜਾਣੇ ਜਦੋਂ ਜਿਹੜਾ ਵੀ ਜਿਹਨੂੰ ਵੀ ਸੇਵਾ ਮਿਲੇ ਕੌਂਸਲਰ ਦੀ, ਅਸੀਂ ਸਾਰਿਆਂ ਨੂੰ ਇਹ ਜ਼ਰੂਰ ਪੁੱਛਣਾ ਕਰਾਂਗੇ ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜਾ ਅਸੀਂ ਸੇਵਾ ਕਰਦੇ ਆ ਨਸ਼ੇ ਹਟਾਉਣ ਦੀ, ਤੇ ਆਪ ਕਿਰਪਾ ਕਰਕੇ ਮਹਾਰਾਜ ਸਿਰ ਤੇ ਹੱਥ ਰੱਖਣ ਤੇ ਜਿਹੜਾ ਵੀ ਕੌਂਸਲਰ ਬਣੇ, ਜਿਹੜਾ ਵੀ ਇਹ ਸੇਵਾ ਕਰੇ, ਤੇ ਉਹਨੂੰ ਇਹ ਪੁੱਛਿਆ ਜਾਏਗਾ, ਜੇ ਉਹਦੇ ਇਲਾਕੇ ਦੇ ਵਿੱਚ ਨਸ਼ਾ ਵਿਕਿਆ ਜਾਏਗਾ, ਉਹਨੂੰ ਪੁੱਛਿਆ ਜਾਏਗਾ ਤੂੰ ਕੀ ਕਰ ਰਿਹਾ ਹੈ? ਭਾਵੇਂ ਜਿਹੜਾ ਮਰਜ਼ੀ ਹੋਵੇ, ਉੱਤੇ ਆਪਾਂ ਭਾਵੇਂ ਸਾਨੂੰ ਉਹਦੇ ਬਰਖਲਾਫ ਚੱਲਣਾ ਪਵੇ, ਚੱਲਾਂਗੇ। ਭਾਵੇਂ ਉਹਨੂੰ ਜੇ ਉਹਨੇ ਕੌਂਸਲਰ ਬਣਨਾ ਵਾ, ਇਹ ਵੇਖ ਕੇ ਚੱਲੇ ਕਿ ਅਸੀਂ ਉਹ ਨਸ਼ਾ ਨਹੀਂ ਵਿਕਣ ਦੇਣਾ, ਤੇ ਆਪਾਂ ਜੇ ਉਹ ਨਸ਼ਾ ਉਹਦੇ ਇਲਾਕੇ 'ਚ ਵਿਕਦਾ ਆ, ਅਸੀਂ ਉਹਨੂੰ ਪੁੱਛਣਾ ਵੀ ਤੂੰ ਕਿਉਂ ਨਹੀਂ ਕੁਛ ਕਰਨ ਡਿਆ। ਭਾਵੇਂ ਤੂੰ ਪੁਲਿਸ ਨੂੰ ਜਾ ਕੇ ਆਪ ਕਹਿ, ਭਾਵੇਂ ਪੁਲਿਸ ਨਾਲ ਚੱਲ, ਪਰ ਨਸ਼ਾ ਨਹੀਂ ਵਿਕਣ ਦੇਣਾ, ਭਾਵੇਂ ਜੋ ਮਰਜ਼ੀ ਨੂੰ ਕਰਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਲ ਸਿੰਘ ਬੱਬਰ ਜੀ ਵੀ ਸਾਡੇ ਵਿੱਚ ਮੌਜੂਦ ਨੇ ਤੇ ਉਹਨਾਂ ਵੱਲੋਂ ਵੀ ਆਪਣੇ ਇਲਾਕੇ ਦੇ ਵਿੱਚ ਵਿਕਾਸ ਦੇ ਕੰਮ ਲਗਾਤਾਰ ਜਾਰੀ ਨੇ ਤੇ ਇਹਨਾਂ ਦੇ ਦਫ਼ਤਰ ਦੇ ਵਿੱਚ ਹਰ ਵੇਲੇ ਆਧਾਰ ਕੈਂਪ ਜਾਂ ਬਜ਼ੁਰਗਾਂ ਦੀਆਂ ਬੁਢਾਪਾ ਪੈਨਸ਼ਨਾਂ ਜਾਂ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹਨ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਵੱਧ ਚੜ੍ਹ ਕੇ ਲਗਵਾਈਆਂ ਜਾ ਰਹੀਆਂ ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਹੀ। ਵਰਪਾਲ ਸਿੰਘ ਬੱਬਰ ਸਾਡੇ ਵਿੱਚ ਮੌਜੂਦ ਨੇ। ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ? ਆਪਣੇ ਏਰੀਏ ਤੋਂ ਇਲਾਵਾ ਵੀ ਤੁਸੀਂ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਹਰ ਵੇਲੇ ਤੁਸੀਂ ਤਤਪਰ ਰਹਿੰਦੇ ਹੋ, ਆਪਣੇ ਇਲਾਕੇ 'ਚ ਵਿਚਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖੋ ਅੱਜ ਜੈਪਾਲ ਬਾਊ ਜੀ ਦੇ ਗ੍ਰਹਿ ਵਿਖੇ ਆਇਆ ਤੇ ਰਾਜੂ ਭਾਜੀ ਬੈਠੇ ਆ, ਸ਼ੇਰੇ ਪੰਜਾਬ ਜੀ ਬੈਠੇ ਆ ਤੇ ਸੋਨੂ ਬਾਬਾ ਜੀ ਬੈਠੇ ਆ। ਸੋਨੂ ਬਾਬਾ ਜੀ ਨੇ ਕਿਹਾ ਜਿੱਦਾਂ ਕਿ ਨਸ਼ੇ ਵੱਲੋਂ, ਇਹ ਗੱਲ ਬਿਲਕੁਲ ਉਹਨਾਂ ਨੇ ਸਹੀ ਹੈ ਕਿ ਜਿਹੜਾ ਇਹ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਤੇ ਅੱਗੇ ਨੂੰ ਕਾਫੀ ਦੇਖੋ ਨਸ਼ਾ ਸਾਡੀ ਸਰਕਾਰ ਨੇ ਥਾਂ ਥਾਂ ਫੜ ਰਹੀ ਹੈ। ਦੇਖੋ ਆ ਰਾਂਝੇ ਦੀ ਹਵੇਲੀ ਚੋਂ ਕੱਲ੍ਹ 2 ਕਿਲੋ ਜਿਹੜੀ ਸਮੈਕ ਫੜੀ ਗਈ ਤੇ ਇਸ ਨਸ਼ੇ ਨੂੰ ਸਾਰੀ ਠੱਲ੍ਹ ਪਾਵਾਂਗੇ ਅਸੀਂ। ਇਹਨਾਂ ਦੇ ਨਾਲ ਸਾਰਿਆਂ ਨਾਲ ਚੱਲਾਂਗੇ ਤੇ ਹੋਰ ਵੀ ਸਾਨੂੰ ਕੋਈ ਕੋਈ ਕੰਮ ਜਿਹੜਾ ਵੀ ਸਾਡੇ ਡਾਕਟਰ ਸਾਹਿਬ, ਐਮਐਲਏ ਸਾਹਿਬ ਲਾਉਣਗੇ, ਉਹ ਵੀ ਕੰਮ ਅਸੀਂ ਸਾਰੇ ਕਰਾਂਗੇ, ਸਾਰੇ ਹੀ ਰਲ ਕੇ ਚੱਲਾਂਗੇ।
ਤੇ ਰਲ ਕੇ ਹੀ ਇਹ ਸੇਵਾ ਕਰ ਸਕਦੇ ਹਾਂ, ਇਕੱਲੇ ਅਸੀਂ ਕੁਛ ਨਹੀਂ ਕਰ ਸਕਦੇ। ਇਕੱਲੇ ਜਿੱਥੇ ਮਰਜ਼ੀ ਭੱਜ ਲਈਏ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਇੱਕ ਟੇਬਲ ਤੇ ਆਉਣਾ ਹੀ ਪੈਣਾ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਸਾਰੇ ਜਾਣੇ ਇੱਕ ਟੇਬਲ ਤੇ ਆਓ ਤੇ ਸਾਰੇ ਰਲ ਕੇ ਆਪਾਂ ਇਹ ਕੰਮ ਕਰੀਏ, ਵਧੀਆ ਕੰਮ ਕਰੀਏ ਤੇ ਸਾਰਾ ਮੈਸੇਜ ਵਧੀਆ ਜਾਵੇ, ਲੋਕਾਂ ਦਾ ਭਲਾ ਕਰੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।